ਬੱਬੂ ਮਾਨ ਸਾਡਾ ਮਾਣ ਆ, ਪੰਜਾਬੀਆਂ ਦੀ ਜਿੰਦ ਜਾਨ ਆ ਤੇ ਸਭ ਤੋਂ ਉਸਤਾਦ ਮਹਾਨ ਆ। ਵੀਰੋ, ਤੁਸੀਂ ਤੇ ਇਸ਼ਕਪੁਰਾ ਬੱਬੂ ਦਾ ਜੇਹੜਾ ਮਹਿਲ ਆ ਵੇਖਿਆ ਹੋਣਾ ਵਾ। ਮੈਂ ਤੇ ਸੁਪਨੇ ਵਿੱਚ ਇਸ਼ਕਪੁਰਾ ਨਾਂ ਦਾ ਦੇਸ਼ ਵੇਖ ਲਿਆ। ਸੁਪਨਾ ਆਇਆ ਜਿੱਥੇ ਬੱਬੂ ਮਾਨ ਨੇ ਇੱਕ ਦੇਸ਼ ਬਣਾਇਆ, ਨਾਂ ਉਹਦਾ ਇਸ਼ਕਪੁਰਾ। ਸਾਰੇ ਲੋਕ ਉੱਥੇ ਪਿਆਰ ਮੁਹੱਬਤ ਨਾਲ ਰਹਿੰਦੇ, ਬੜੀ ਖੁਸ਼ਹਾਲੀ ਆ, ਸਾਰਿਆਂ ਕੋਲ ਪੈਸਾ ਹੀ ਪੈਸਾ ਆ, ਸਾਰਿਆਂ ਦੀਆਂ ਇੱਕ ਇੱਕ ਦੋ ਦੋ ਗਰਲਫਰੈਂਡਾਂ ਆ। ਕੋਈ ਝੂਠ ਨਹੀਂ ਬੋਲਦਾ, ਕੋਈ ਧੋਖਾ ਨਹੀਂ, ਕੋਈ ਫਰਾਡ ਨਹੀਂ, ਕੋਈ ਰਿਸ਼ਵਤ ਨਹੀਂ, ਕੋਈ ਲੜਾਈ ਝਗੜਾ ਨਹੀਂ, ਕੋਈ ਜੇਲ੍ਹ ਨਹੀਂ ਹੈਗੀ ਉਹ 'ਚ, ਕੋਈ ਪੁਲਿਸ ਥਾਣਾ ਨਹੀਂ। ਸਾਰੇ ਇਸ਼ਕ ਨਾਲ ਰਹਿੰਦੇ, ਇੱਕ ਦੂਜੇ ਨਾਲ ਇਸ਼ਕ ਹੋਇਆ ਹੋਇਆ ਸਾਰਿਆਂ ਨੂੰ। ਸਾਰੇ ਬੱਬੂ ਮਾਨ ਦਾ ਨਾਂ ਲੈਂਦੇ, ਬੱਬੂ ਮਾਨ ਨੂੰ ਰੱਬ ਮੰਨਦੇ ਆ। 2-2.5 ਘੰਟੇ ਮੈਨੂੰ ਸੁਪਨਾ ਰਿਹਾ ਤੇ ਸੁਪਨੇ ਵਿੱਚ ਮੈਂ ਕੀ ਕੀ ਵੇਖਿਆ ਵੀ ਮਤਲਬ ਇੰਨਾ ਸੋਹਣਾ ਦੇਸ਼ ਬੱਬੂ ਮਾਨ ਨੇ ਜਿਹੜਾ ਬਣਾਇਆ ਆ ਇਸ਼ਕਪੁਰਾ, ਬਈ ਜਿਹਦੇ ਵਿੱਚ ਇਸ਼ਕ ਹੀ ਹੋ ਰਿਹਾ ਆ, ਹਰ ਕਿਸੇ ਨੂੰ ਦੂਜੇ ਨਾਲ ਇਸ਼ਕ ਆ, ਪਿਆਰ ਆ, ਮੁਹੱਬਤ ਆ, ਲਵ ਆ। ਬੜਾ ਹੀ ਪਿਆਰਾ ਦੇਸ਼। ਤੇ 3 ਘੰਟੇ ਮੈਂ ਇਸ਼ਕਪੁਰੇ ਦੀ ਸੈਰ ਕੀਤੀ ਵੀਰੋ, 3 ਘੰਟੇ। ਉਸ ਤੋਂ ਬਾਅਦ ਫਿਰ ਮੇਰੀ ਅੱਖ ਖੁੱਲ੍ਹ ਗਈ, ਸਵੇਰ ਹੋ ਗਈ, ਮੱਝਾਂ ਨੂੰ ਪੱਠੇ ਪਾਉਣੇ ਸੀ ਤੇ ਮੈਂ ਮੱਝਾਂ ਨੂੰ ਪੱਠੇ ਪਾਉਣ ਚਲਾ ਗਿਆ। ਤੇ ਰੱਬ ਕਰੇ ਇਹੋ ਜਿਹਾ ਸੁਪਨਾ ਰੋਜ਼ ਆਇਆ ਕਰੇ, ਰੋਜ਼ ਮੈਂ ਇਸ਼ਕਪੁਰੇ ਦੀ ਸੈਰ ਕਰਾਂ ਤੇ ਰੱਬ ਕਰੇ ਬੱਬੂ ਮਾਨ ਨੇ ਜੋ ਸੁਪਨਾ ਲਿਆ ਹੋਇਆ ਵੀ ਇੱਕ ਇਸ਼ਕਪੁਰਾ ਨਾਂ ਦਾ ਦੇਸ਼ ਬਣਾਉਣਾ ਆ, ਉਹ ਦੇਸ਼ ਬਣੇ, ਆਪਾਂ ਵੀ ਉਹ 'ਚ ਰਹੀਏ, ਕੋਈ ਲੜਾਈ ਝਗੜਾ ਨਾ ਹੋਵੇ, ਕੋਈ ਸਭ ਪ੍ਰੇਮ ਨਾਲ ਰਹਿੰਦੇ ਹੋਣ, ਸਾਰਿਆਂ ਕੋਲ ਪੈਸੇ ਹੋਣ, ਸਾਰਿਆਂ ਦੀਆਂ ਦੋ ਦੋ ਤਿੰਨ ਤਿੰਨ ਗਰਲਫਰੈਂਡਾਂ ਹੋਣ। ਤੇ ਵੀਰੋ, ਬੜਾ ਵਧੀਆ ਕੰਸੈਪਟ ਆ ਇਸ਼ਕਪੁਰੇ ਦਾ ਜੋ ਸਾਡੇ ਉਸਤਾਦ ਬੱਬੂ ਮਾਨ ਜੀ ਨੇ ਸੋਚਿਆ ਆ। ਉਹ ਜਿਹੜੀ ਕੋਠੀ ਬਣਾਈ ਉਹਨੇ, ਉਹ ਇਸ਼ਕਪੁਰੇ the head office ਆ। ਜਿਵੇਂ ਅਮਰੀਕਾ ਦਾ ਵਾਈਟ ਹਾਊਸ ਆ ਨਾ, ਉਦਾਂ ਉਹ ਜਿਵੇਂ ਮੁਗਲਾਂ ਦਾ ਲਾਲ ਕਿਲ੍ਹਾ ਹੁੰਦਾ ਸੀ, ਤੇ ਏਦਾਂ ਉਹ ਆਫਿਸ ਸਮਝੋ ਉਹਨੂੰ। ਇੱਕ ਦਿਨ ਇਸ਼ਕਪੁਰਾ ਦੇਸ਼ ਬਣਨਾ ਜ਼ਰੂਰ ਆ। ਤੇ ਜਿੱਥੇ ਬੱਬੂ ਮਾਨ ਦੇ ਹਿਸਾਬ ਨਾਲ ਹੀ ਸਭ ਕੁਝ ਹੋਣਾ ਆ, ਸਭ ਪਿਆਰ ਨਾਲ ਰਹਿਣਗੇ ਵੀਰੋ। ਬੜੀ ਵਧੀਆ, ਮਜ਼ਾ ਆ ਗਿਆ ਵੀਰੋ। ਬਹੁਤ ਬਹੁਤ ਧੰਨਵਾਦ। ਵੀਡੀਓ ਸ਼ੇਅਰ ਕਰ ਦਿਓ ਤੇ ਜ਼ਰੂਰ ਇੱਕ ਦਿਨ ਇਸ਼ਕਪੁਰਾ ਬਣੂਗਾ, ਜ਼ਰੂਰ ਬਣੂਗਾ ਵੀਰੋ, ਇਸ਼ਕਪੁਰਾ ਜ਼ਰੂਰ ਬਣੂਗਾ ਇੱਕ ਦਿਨ।